ਗੁਰਦਾਸਪੁਰ ਬਾਈਪਾਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਟਰੱਕ, ਟਮਾਟਰਾਂ ਦਾ ਭਰਿਆ ਹੋਇਆ ਟਰੱਕ ਜਿਹੜਾ ਹਾਦਸਾਗ੍ਰਸਤ ਹੋ ਜਾਂਦਾ ਔਰ ਇਹ ਡਿਵਾਈਡਰ ਦੇ ਉੱਤੇ ਚੜਿਆ ਹੋਇਆ ਔਰ ਬਿਲਕੁਲ ਜਿਹੜਾ ਟਮਾਟਰ ਨੇ ਔਰ ਉਹ ਬਿਲਕੁਲ ਨੁਕਸਾਨੇ ਗਏ ਨੇ ਔਰ ਲੱਖਾਂ ਦਾ ਜਿਹੜਾ ਇਹ ਨੁਕਸਾਨ ਦੱਸਿਆ ਜਾ ਰਿਹਾ ਹੈ। ਔਰ ਇਹ ਹਾਦਸਾ ਇੱਕ ਬੜਾ ਵੱਖ ਜਿਹਾ ਲੱਗ ਰਿਹਾ ਕਿਉਂਕਿ ਟਰੱਕ ਜਿਹੜਾ ਉਹ ਡਿਵਾਈਡਰ ਦੇ ਉੱਤੇ ਚੜਿਆ ਹੋਇਆ ਔਰ ਮੇਰੇ ਨਾਲ ਟਰੱਕ ਡਰਾਈਵਰ ਵੀ ਹੈ ਜਿਹੜਾ ਬਿਲਕੁਲ ਜ਼ਖਮੀ ਹਾਲਤ ਦੇ ਵਿੱਚ, ਲੇਕਿਨ ਟਮਾਟਰਾਂ ਦੀ ਸੰਭਾਲ ਕਰ ਰਿਹਾ ਔਰ ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਂ ਕੀ ਹੈ ਤੇਰਾ?
ਦਿਲਬਾਗ ਸਿੰਘ।
ਕੀ ਹੋਇਆ ਕੀ ਹੈ?
ਇਹ ਭਾਜੀ ਪਹਿਲੋਂ ਟਰਾਲੇ ਨੇ ਪਾਸ ਕੀਤਾ, ਮਗਰੇ ਕਾਰ ਆਏ ਨੇ ਕਰ ਲਿਆ। ਟਰਾਲੇ ਨੇ ਬ੍ਰੇਕ ਮਾਰਤੀ ਤੇ ਮੈਂ ਫਿਰ ਗੱਡੀ ਇਹਨੂੰ
ਮਤਲਬ ਕਾਰ ਨੂੰ ਬਚਾਉਂਦੇ ਹੋਏ
ਵੀ ਕਾਰ ਦੇ ਮੁਝੇ ਨਾ ਖਿੱਚਦਾ ਤਾਂ ਕਾਰ ਤਾਂ ਰਹਿਣਾ ਕੱਖ ਨਹੀਂ। ਅਗਲੇ ਬੰਨੇ ਘੋੜੇ ਦੀ ਬ੍ਰੇਕ ਸੀ, ਉਹ ਸੈਂਟਰ ਦੀ ਫਰਕ ਤੇ ਇੰਨਾ ਹੈ ਤੁਹਾਡੇ ਉੱਤੇ। ਉਹਨੇ ਐਂ ਮਾਰਤੀ, ਹਾਰਨ ਮਾਰਤਾ ਖਿੱਚ ਕੇ ਕਾਰ ਦਾ ਕਹਿਣ ਲੱਗਾ।
ਇਹ ਕਿੱਥੋਂ ਗੱਡੀ ਕਿੱਥੋਂ ਲਿਆਂਦੀ ਹੈ?
ਇਹ ਗੱਡੀ ਅਹਿਮਦਾਬਾਦ ਤੋਂ ਆਈ ਨਾ, ਜਾਣੀ ਜੰਮੂ।
ਤੇ ਜਾਣੀ ਕਿੱਥੇ ਸੀ? ਕਿੰਨੇ ਕੁ ਦਾ ਮਾਲ ਹੈਗਾ ਜੀ?
ਇਹ ਮਾਲ ਤਾਂ ਭਾਈ ਛੇ ਸੱਤ ਲੱਖ ਦਾ, ਜ਼ਿਆਦਾ ਹੀ ਹੈ ਛੇ ਸੱਤ, ਉਹ ਪੰਜ ਲੱਖ ਦਾ।
ਤੇ ਗੱਡੀ ਦਾ ਨੁਕਸਾਨ ਵੱਖਰਾ ਹੋ ਗਿਆ ਤੇ ਮਾਲਕਾਂ ਨੂੰ ਕਿੱਦਾਂ?
ਮਾਲਕਾਂ ਨੂੰ ਵੇਖੋ ਬੀਮੇ ਦਾ ਕੀ ਕਰਦੇ।
ਤੇ ਜਿਹੜੇ ਮਾਲ ਦਾ
ਮਾਲ ਇਹ ਲੈ ਚੱਲੀ ਪਾਲਟੀ, ਜਿਨ੍ਹਾਂ ਦਾ ਮਾਲ ਉਹ ਆ ਗਏ।
ਇਹ ਵੀ ਕਾਫੀ ਨੁਕਸਾਨਿਆ ਵੀ ਗਿਆ ਮਾਲ।
ਹਾਂ,
ਇਹਨੂੰ ਸਾਂਭ ਵੀ ਕਰਦੇ ਰਹੇ ਹੋ?
ਸਾਂਭ ਪੂਰੀ ਕੀਤੀ ਸਹੀ ਰਾਤ ਵੀ ਆ ਗਈ।
ਕਿਉਂਕਿ ਇਹ ਲੋਕੀ ਨਹੀਂ ਪਏ ਇਹਨੂੰ ਖੋਹਣ, ਲੋਕੀ ਵੀ ਲੁੱਟਣ ਨੂੰ ਪਏ ਹੋਣੇ।
ਪਏ ਆ ਜੀ ਆਉਂਦੇ ਆ। ਹਾਂ, ਪੂਰੇ ਆਉਂਦੇ, ਪੁਲਿਸ ਨੇ ਪੂਰੀ ਮਦਦ ਕੀਤੀ। ਇੱਕ ਨੂੰ ਪੁਲਿਸ ਨੇ ਕੁੱਟਿਆ ਵੀ ਆ, ਪੰਜ ਕਿਲੋਮੀਟਰ ਪਾ ਗਿਆ। ਮੈਂ ਪੁਲਿਸ ਆਇਆ ਦਾ ਬੰਦਾ, ਮੈਂ ਆਵਾਜ਼ ਮਾਰ ਲਿਆ, ਉਹਨਾਂ ਚੰਗਾ ਛਾਂਗਿਆ। ਫਿਰ ਪੁਲਿਸ ਗੇੜਾ ਮਾਰਦੀ ਰਹੀ ਆ।
ਤੁਹਾਡੇ ਤੁਹਾਡੇ ਸੱਟਾਂ ਵੀ ਲੱਗੀਆਂ ਹੋਈਆਂ।
ਹਾਂਜੀ, ਇੱਥੋਂ ਲੈਂਦੀ ਸਰਕਾਰੀ ਹਸਪਤਾਲ ਆ ਜਿਹੜਾ ਨਾਲ।
ਇਹ ਹੁਣ ਜਿਹੜਾ ਟਰੱਕ ਦਾ ਨੁਕਸਾਨ ਵੀ ਹੋਇਆ ਤੇ ਜਿਹੜੀ ਗੱਡੀ ਜਿਹਨੂੰ ਓਵਰਟੇਕ ਜਿਹੜੀ ਓਵਰਟੇਕ ਕਰਦੀ ਪਈ ਸੀ, ਉਹ ਕਿੱਥੇ ਗੱਡੀ ਫਿਰ?
ਉਹ ਨਿਕਲ ਗਈ, ਉਹਨਾਂ ਰੱਖੀ ਨੀ।
ਮਤਲਬ ਕਾਰ ਨੂੰ ਬਚਾਉਂਦੇ ਬਚਾਉਂਦੇ ਤੁਸੀਂ।
ਹਾਂ, ਕਾਰ ਨੂੰ ਨਾ ਨਾ ਕਾਰ ਭਜਾਉਂਦਾ ਤੇ ਕੰਮ ਨਹੀਂ ਹੋਣਾ। ਮੈਂ ਇਹ ਗੱਡੀ ਹੈ।
ਤੇ ਦਸ ਵਜੇ ਇਹ ਨਾਮ ਮੇਰਾ ਰੇਸ਼ਮ ਜੀ, ਅਹਿਮਦਾਬਾਦ ਤੋਂ ਗੱਡੀ ਭਰ ਕੇ ਆਉਂਦਾ ਜੀ। ਅੱਗੇ ਕਾਰ ਆ ਗਈ, ਕਾਰ ਤੋਂ ਬਚਾਉਂਦੇ ਬਚਾਉਂਦੇ ਬ੍ਰੇਕ ਮਾਰੀ ਆ, ਬ੍ਰੇਕ ਗੱਡੀ ਨੇ ਕਰੈਕਟਰ ਸਾਈਡ ਗੱਡੀ ਪਲਟ ਗਈ, ਡਰਾਈਵਰ ਸਾਈਡ ਤੇ। ਡਰ ਮੈਂ ਤਾਂ ਲੰਮੇ ਪਿਆ, ਡਰਾਈਵਰ ਗੱਡੀ ਚਲਾਉਣ ਡਿਆ ਸੀ। ਜਦੋਂ ਕਾਰ ਅੱਗੇ ਆਈ, ਅਚਾਨਕ ਇਹਨੇ ਬ੍ਰੇਕ ਮਾਰੀ ਆ, ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਗੱਡੀ ਪਲਟ ਗਈ।
ਕੀ ਲੱਦਿਆ ਸੀ ਤਾਂ ਜਾਣਾ ਕਿੱਥੇ ਸੀਗਾ?
ਟਮਾਟਰ ਭਰੇ ਜੀ। ਜੰਮੂ ਜਾਣਾ ਜੀ।
ਕਿੰਨੇ ਵਜੇ ਪਹੁੰਚੇ?
ਇਹ ਚਾਰ ਵਜੇ ਦੀ ਮੰਡੀ ਸੀ।
ਹਾਂ, ਕਿੱਥੋਂ ਤੁਰੇ ਸੀਗੇ?
ਮੈਂ ਅਹਿਮਦਾਬਾਦ ਤੋਂ ਤੁਰਿਆ ਜੀ, ਜਰਗਾਤ ਤੋਂ।
ਕਿੰਨਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਚਾਰ ਪੰਜ ਲੱਖ ਰੁਪਈਏ ਦਾ ਹੋ ਗਿਆ ਜੀ।
ਕੋਈ ਜਾਨੀ ਜੁਨੀ ਨੁਕਸਾਨ ਹੋਇਆ?
ਨਹੀਂ, ਨਿਸ਼ਾਨੀ ਜਾਨ ਬਚਾਅ ਹੋ ਗਿਆ ਜੀ, ਸੱਟਾਂ ਮਾੜੀਆਂ ਮੋਟ ਲੱਗੀਆਂ ਜੀ।
ਤੇ ਜਿਹੜਾ ਗੱ- ਜਿਹੜੇ ਗੱਡੀ ਵਾਲੇ ਨੂੰ ਬਚਾਇਆ, ਗੱਡੀ ਕਿੱਥੇ ਗਈ?
ਉਹ ਗੱਡੀ ਨਿਕਲ ਗਈ ਉਦੋਂ ਜੀ, ਜਦੋਂ ਗੱਡੀ ਤੋਂ ਉਦੋਂ ਹੀ ਨਿਕਲ ਗਿਆ ਉਹ, ਗੱਡੀ ਡੱਕੀ ਨਹੀਂ ਉਹਨੇ।
ਤੇ ਇਹਨੇ ਉਹਨੂੰ ਬਚਾਉਂਦਾ ਬਚਾਉਂਦਾ ਕਾਰ ਵਾਲੇ ਨੂੰ ਆਪਣੀ ਗੱਡੀ ਫਿਰ ਜਾਨੀ ਨੁਕਸਾਨ ਆਪਣੀ ਗੱਡੀ ਦਾ ਹੋ ਗਿਆ ਜੀ।
ਇਹ ਸਵਾ ਕੁ ਦਸ ਵਜੇ ਦੀ ਗੱਲ ਹੈ ਜੀ।
ਤੇ ਕਿਸ ਤਰ੍ਹਾਂ ਵਾਪਰਿਆ, ਕੀ ਗੱਲ ਹੋਈ?
ਇਹ amritsar ਤੋਂ ਆ ਰਹੀ ਗੱਡੀ, ਇਹਦੇ ਗਾੜੀ ਛੋਟੀ ਕਾਰ ਆ ਗਈ ਤੇ ਯਕਦਮ ਇਹਨੂੰ ਬ੍ਰੇਕ ਲਾਉਣੀ ਪਈ। ਬ੍ਰੇਕ ਲਾਉਣ ਕਰਕੇ ਇਹਨੇ ਜਿਹੜੀ ਆ ਡਿਵਾਈਡਰ ਤੇ ਗੱਡੀ ਚਾੜਤੀ। ਜੇ ਨਾ ਚਾੜਦਾ ਤੇ ਉਹ ਕਾਰ ਦੇ ਗੱਡੀ ਉੱਤੇ ਚੜ ਸਕਦੀ ਸੀ। ਉਹਨਾਂ ਨੂੰ ਬਚਾਉਣ ਲਈ ਇਹਨੇ ਡਿਵਾਈਡਰ ਤੇ ਚਾੜੀ ਗੱਡੀ।
ਕਾਰ ਦਾ ਪਤਾ ਲੱਗਾ? ਕਾਰ ਦਾ ਪਤਾ ਲੱਗਾ ਕੁਛ ਜੀ?
ਕਾਰ ਦਾ ਛੇ ਨੰਬਰ ਸੀਗਾ ਪੀ ਵੀ ਜ਼ੀਰੋ ਛੇ। ਬਾਕੀ ਕਰਨ ਦੇ ਕੈਮਰੇ ਚੈੱਕ ਕਰਕੇ ਵੇਖ ਲੈਨੇ।
ਕਿੰਨੇ ਬੰਦੇ ਸਵਾਰ ਸੀ ਕਾਰ 'ਚ?
ਕਾਰ 'ਚ ਡਰਾਈਵਰ ਹੀ ਕਹਿੰਦਾ ਵੀ ਦੋ ਜਣੇ। ਨਹੀਂ, ਆਵਾਜਾਈ ਤੇ ਚੁੱਕ ਕੇ ਸਾਈਡ ਤੇ ਕਰਤੇ ਆ, ਹੁਣ ਤੇ ਚੱਲਣ ਡਿਆ ਪਈ ਆ, ਕੋਈ ਗੱਲ ਹੀ ਨਹੀਂ ਇਹੋ ਜਿਹੀ।
ਸਕਦੇ ਹੋ ਕਿ ਅਹ, ਲੱਖਾਂ ਰੁਪਏ ਦਾ ਨੁਕਸਾਨ ਆ ਜਿਹੜਾ ਤੁਹਾਡੇ ਸਾਹਮਣੇ ਆ ਤਸਵੀਰਾਂ, ਔਰ ਟਮਾਟਰ ਦਾ ਭਰਿਆ ਟਰੱਕ ਜਿਹੜਾ ਗੁਰਦਾਸਪੁਰ ਬਾਈਪਾਸ ਤੇ ਆ, ਔਰ ਚਾਹੇ ਅਹ, ਬਿਲਕੁਲ ਪੁਲਿਸ ਨਾਕਾ ਵੀ ਨੇੜੇ ਆ, ਔਰ ਪੁਲਿਸ ਨਾਕਾ ਹੋਣ ਕਰਕੇ ਹੀ, ਇਹ ਕਹਿੰਦਾ ਡਰਾਈਵਰ ਦੱਸ ਰਿਹਾ ਕਿ ਪੁਲਿਸ ਨਾਕਾ ਹੋਣ ਕਰਕੇ ਇਹ ਟਮਾਟਰ ਬਚੇ ਹੋਏ ਨੇ, ਚਾਹੇ ਟਰੱਕ ਵੀ ਪੂਰੀ ਤਰ੍ਹਾਂ ਹਾ- ਹਾਦਸਾਗ੍ਰਸਤ ਹੋ ਚੁੱਕਾ। ਲੋਕ ਜਿਹੜੇ ਟਮਾਟਰ ਲੁੱਟਣ ਨੂੰ ਵੀ ਪੈਂਦੇ ਸੀ, ਲੇਕਿਨ ਉਹਨਾਂ ਨੇ ਪੁਲਿਸ ਵਾਲਿਆਂ ਨੇ ਔਰ ਉਹ ਰਾਖੀ ਰੱਖ ਰਹੇ ਨੇ, ਔਰ ਉਧਰ ਨੁਕਸਾਨਿਆ ਗਿਆ ਮਾਲ ਵੀ ਨੁਕਸਾਨਿਆ ਗਿਆ। ਔਰ ਜੇ ਟਰੱਕ ਦੀ ਗੱਲ ਕਰੀਏ ਤਾਂ ਟਰੱਕ ਪੂਰੀ ਤਰ੍ਹਾਂ ਹਾਦਸਾਗ੍ਰਸਤ ਹੈ। ਤਸਵੀਰਾਂ ਨੇ ਗੁਰਦਾਸਪੁਰ ਬਾਈਪਾਸ ਦੀਆਂ।
ਪੰਜ ਲੱਖ ਰੁਪਏ ਦਾ।
ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।